ਲਾਇਨਜ਼ ਕਲੱਬ ਐਕਟਿਵ ਤਿੰਨ ਸੌ ਇੱਕੀ ਡੀ ਦੇ ਸਹਿਯੋਗ ਦੇ ਨਾਲ, ਲਵਾਸਾ ਹਸਪਤਾਲ ਦੇ ਡਾਕਟਰਾਂ ਦੀ ਸਹਿਯੋਗ ਦੇ ਨਾਲ ਅਤੇ ਨਵਦੀਪਕ ਆਈ ਕੇਅਰ ਦੇ ਡਾਕਟਰਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਮੂਸਾਪੁਰ ਰੋਡ, Nawanshahr ਵਿਖੇ ਲਗਾਇਆ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr, Musapur road, D A ਵੀ ਸਕੂਲ ਦੀ ਬੈਕ ਸਾਈਡ ਵਿਖੇ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਸਤਾਰ੍ਹਵੇਂ ਮਹਾਨ ਉਤਸਵ ਨੂੰ ਸਮਰਪਿਤ ਮੁਫਤ medical checkup camp Lions Club Active ਤਿੰਨ ਸੌ ਇੱਕੀ ਡੀ ਦੇ ਸਹਿਯੋਗ ਨਾਲ ਲਵਾਸਾ ਹਸਪਤਾਲ ਅਤੇ ਨਵਦੀਪਕ ਆਈ ਕੇਅਰ ਦੇ ਡਾਕਟਰਾਂ ਦੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਇਸ ਕੈਂਪ ਦਾ ਵੱਧ ਤੋਂ ਵੱਧ ਮਰੀਜ਼ਾਂ ਨੇ ਲਾਭ ਵੀ ਉਠਾਇਆ। ਇਸ ਮੌਕੇ ਤੇ ਲਾਇਨਜ਼ ਕਲੱਬ ਐਕਟਿਵ ਤਿੰਨ ਸੌ ਇੱਕੀ ਡੀ ਦੇ ਡਿਪਟੀ ਗਵਰਨਰ ਲਾਇਨ ਤਰਲੋਚਨ ਸਿੰਘ ਵਿਰਦੀ ਨੇ ਦੱਸਿਆ ਹੈ ਕਿ ਸਮੂਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਹਰੇਕ ਥਾਂ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ। ਆਓ ਦੇਖਦੇ ਹਾਂ Nawanshahr Time News ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ Nawanshahr ਐਕਟਿਵ ਤਰਫੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਬਾਬਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਭਵਨ, ਮੂਸਾਪੁਰ ਰੋਡ ਤੇ ਜੋ ਸਾਲਾਨਾ ਬਰਸੀ ਤੇ ਲਗਾਇਆ ਗਿਆ ਔਰ ਕਾਫੀ ਪੇਸ਼ੈਂਟ ਵਗੈਰਾ ਸਾਰੇ ਆਉਂਦੇ ਆ ਔਰ ਇਹ ਸਾਰਾ ਜਿੰਨਾ ਮੈਡੀਕਲ ਦਾ ਖਰਚਾ ਹੈਗਾ, ਸਾਰਾ ਜੋ ਵੀ ਹੈਗਾ, ਲਾਇਨ ਕਲੱਬ Nawanshahr ਐਕਟਿਵ ਤਰਫੋਂ ਕੀਤਾ ਜਾਂਦਾ ਅਤੇ ਬਹੁਤ ਹੀ ਸਾਡੇ ਇਹ ਸਾਡਾ ਸਤਵੰਜਵਾਂ ਕੈਂਪ ਆ। ਅਸੀਂ ਮਹੀਨਾਵਾਰ ਸਾਡਾ ਹਰ ਸੰਗਰਾਂਦ ਨੂੰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੈਡੀਕਲ ਚੈੱਕਅਪ ਕੈਂਪ ਹੁੰਦਾ, ਅੱਖਾਂ ਦਾ ਵੀ ਕੈਂਪ ਹੁੰਦਾ। ਇਸੇ ਤਰ੍ਹਾਂ ਅੱਜ ਅਸੀਂ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਭਵਨ ਦੇ ਵਿਖੇ ਵੀ ਮੈਡੀਕਲ ਕੈਂਪ ਲਗਾਇਆ ਗਿਆ, ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਰਾ ਕੁਝ ਬੀ ਪੀ ਦਾ, ਸ਼ੂਗਰ ਦਾ, ਈ ਸੀ ਜੀ, ਅੱਖਾਂ ਦਾ ਚੈੱਕਅਪ, ਦਵਾਈਆਂ ਫ੍ਰੀ, ਸਾਰਾ ਕੁਝ ਫ੍ਰੀ ਆਫ ਕੋਸਟ ਕੀਤਾ ਜਾਂਦਾ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇੱਦਾਂ ਦੇ ਕੈਂਪ ਸਾਡੇ ਕਲੱਬ ਨੂੰ ਲਾਉਂਦੇ ਰਹਿਣ ਅਤੇ ਵਾਹਿਗੁਰੂ ਸਭ ਦੀ ਸੇਵਾ ਕਰਦੇ ਰਹਿਣ, ਵਾਹਿਗੁਰੂ ਸਾਰੇ ਨੂੰ ਕਿਰਪਾ ਕਰੇ। ਅਤੇ ਮੇਰੇ ਬਹੁਤ ਹੀ ਲਾਇਨ ਮੈਂਬਰ ਸਹਿਯੋਗ ਕਰ ਰਹੇ ਨੇ ਔਰ ਸਾਰੇ ਡਾਕਟਰ ਸਾਹਿਬਾਨ ਸਹਿਯੋਗ ਕਰ ਰਹੇ ਨੇ। ਮੈਂ ਬਹੁਤ ਧੰਨਵਾਦ ਕਰਦਾ ਆਈ ਵਾਈ ਹਸਪੀਟਲ, ਲਵਾਸਾ ਹਸਪੀਟਲ ਤੋਂ ਸਾਡੇ ਡਾਕਟਰਾਂ ਦੀ ਟੀਮ ਆਈ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਅਤੇ ਨਾਲ ਹੀ ਸਾਡੇ ਇਹ ਨਵਦੀਪ ਹਸਪੀਟਲ ਗੜ੍ਹਸ਼ੰਕਰ ਤੋਂ ਅੱਖਾਂ ਦੇ ਮਾਹਿਰ ਡਾਕਟਰ ਆਏ ਆ, ਉਹ ਵੀ ਅੱਖਾਂ ਦਾ ਇਲਾਜ ਕਰ ਰਹੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਸਾਡੇ ਕੈਂਪ ਨੇਪਰੇ ਚਾੜ੍ਹਦੇ ਰਹਿੰਦੇ ਆ, ਬਹੁਤ ਸਾਡਾ ਸਹਿਯੋਗ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।